ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਜ਼ਿਆਦਾ ਵੱਡੀ ਖਬਰ rajvirjawanda ਦੀ ਖਬਰ ਨੂੰ ਲੈ ਕੇ ਵੱਡੀਆਂ ਵੱਡੀਆਂ ਪਰਤਾਂ ਖੁੱਲ੍ਹ ਰਹੀਆਂ ਹਨ, ਵੱਡੇ ਵੱਡੇ ਖੁਲਾਸੇ ਹੋ ਰਹੇ ਹਨ। ਦੋਸਤੋ, ਜਦੋਂ rajvirjawanda ਅੱਜ ਤੋਂ ਤਕਰੀਬਨ 1 ਮਹੀਨਾ ਪਹਿਲਾਂ ਜਦੋਂ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਐਡਮਿਟ ਸੀ, ਤਾਂ ਲੱਖਾਂ ਕਰੋੜਾਂ ਲੋਕਾਂ ਨੇ ਦੁਆਵਾਂ ਕੀਤੀਆਂ, ਅਰਦਾਸਾਂ ਕੀਤੀਆਂ, ਹਰ ਜਗ੍ਹਾ ਗੁਰਦੁਆਰੇ ਦੇ ਵਿੱਚ ਦੇਗਾਂ ਕੀਤੀਆਂ ਗਈਆਂ rajvirjawanda ਦੀ ਲੰਮੀ ਉਮਰ ਦੇ ਲਈ। ਪਰ ਪਤਾ ਨਹੀਂ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਹਿੰਦੇ ਹਨ ਕਿ ਪਰਮਾਤਮਾ ਨੂੰ ਵੀ ਮਾੜੇ ਬੰਦਿਆਂ ਦੀ ਲੋੜ ਨਹੀਂ, ਪਰਮਾਤਮਾ ਵੀ ਚੰਗੇ ਬੰਦਿਆਂ ਨੂੰ ਆਪਣੇ ਕੋਲ ਬੁਲਾ ਲੈਂਦਾ ਹੈ। ਜਿਵੇਂ ਕਿ rajvirjawanda ਪੰਜਾਬ ਦੇ ਮਸ਼ਹੂਰ ਕਲਾਕਾਰ, ਜੋ ਬਹੁਤ ਹੀ ਜ਼ਿਆਦਾ ਚੰਗੇ ਦਿਲ ਦੇ ਇਨਸਾਨ ਸਨ, ਜਿਸ ਨੂੰ ਪਰਮਾਤਮਾ ਨੇ ਸਾਡੇ ਤੋਂ ਹਮੇਸ਼ਾ ਹਮੇਸ਼ਾ ਲਈ ਖੋਹ ਲਿਆ ਹੈ ਤੇ ਉਹ ਸਾਡੇ ਪੰਜਾਬੀ ਲੋਕਾਂ ਨੂੰ ਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਕਹਿ ਕੇ ਇਸ ਦੁਨੀਆ ਦੇ ਵਿੱਚੋਂ ਚਲੇ ਗਏ ਹਨ। ਦੋਸਤੋ, ਇਹ ਖਬਰਾਂ ਸਾਹਮਣੇ ਆਈਆਂ ਕਿ rajvirjawanda ਦਾ ਐਕਸੀਡੈਂਟ ਹੋਇਆ ਹੈ, ਪਰ ਦੋਸਤੋ ਜਿਹੜੀਆਂ ਹੁਣ ਖਬਰਾਂ ਹੁਣ ਖੁਲਾਸੇ ਹੋ ਰਹੇ ਹਨ, ਉਹ ਇਹ ਖੁਲਾਸੇ ਹੋ ਰਹੇ ਹਨ, ਇਹ ਨਵੀਆਂ ਵੀਡੀਓ ਵਾਇਰਲ ਹੋ ਰਹੀਆਂ ਹਨ ਕਿ ਜਿਹੜੀ rajvirjawanda ਦੀ ਮਾਂ ਹੈ, ਉਹ ਆਪਣੀ ਨੂੰਹ ਦੇ ਉੱਤੇ ਇਹ ਕਤਲ ਦਾ ਇਲਜ਼ਾਮ ਲਗਾਉਂਦੀ ਹੈ ਕਿ ਹਾਂ, ਰੋ ਰੋ ਕੇ ਕਹਿੰਦੀ ਹੈ, ਮੇਰੀ ਨੂੰਹ ਨੇ ਆਪਣੇ ਪਤੀ ਦਾ ਕਤਲ ਕੀਤਾ ਹੈ, ਕਤਲ ਕੀਤਾ ਹੈ ਲੋਕੋ ਮੇਰੀ ਨੂੰਹ ਨੇ। ਪਰ ਦੋਸਤੋ, ਇਹ ਗੱਲ, ਇਹ ਇਲਜ਼ਾਮ ਉਹ ਆਪਣੀ ਨੂੰਹ ਦੇ ਉੱਤੇ ਕਿਉਂ ਲਗਾਉਂਦੀ ਹੈ, rajvirjawanda ਦੀ ਪਤਨੀ ਦੇ ਉੱਤੇ ਕਿਉਂ ਲਗਾਉਂਦੀ ਹੈ? ਹੁਣ ਸਵਾਲ ਇਹ ਖੜਾ ਹੋਇਆ ਹੈ। ਦੋਸਤੋ, ਮਾਂ ਇੰਨੀ ਜ਼ਿਆਦਾ ਥੱਕ ਹਾਰ ਚੁੱਕੀ ਹੈ, ਲੋਕਾਂ ਦੀਆਂ ਅਫਵਾਹਾਂ, ਲੋਕਾਂ ਦੀਆਂ ਮਾੜੀਆਂ ਖਬਰਾਂ ਦੇਖ ਦੇਖ ਕੇ ਮਾਂ ਦਾ ਕਲੇਜਾ ਫਟ ਚੁੱਕਿਆ ਹੈ, ਕਿਉਂਕਿ ਲੋਕ ਅਕਸਰ ਨੈੱਟ ਦੇ ਉੱਤੇ ਇਹ ਵੀਡੀਓ ਪਾ ਰਹੇ ਹਨ ਕਿ rajvirjawanda ਦੀ ਪਤਨੀ ਨੇ ਦੋਸਤਾਂ ਦੇ ਨਾਲ ਮਿਲ ਕੇ ਉਸ ਦਾ ਕਤਲ ਕਰਵਾ ਦਿੱਤਾ, ਕਿ ਉਸ ਦੇ ਦੋਸਤਾਂ ਨੇ ਕਤਲ ਕਰਵਾ ਦਿੱਤਾ, ਉਸ ਦੀ ਮਾਂ ਨੇ ਕਤਲ ਕਰਵਾ ਦਿੱਤਾ, ਉਸ ਦੇ ਬੱਚਿਆਂ ਨੇ ਕਤਲ ਕਰਵਾ ਦਿੱਤਾ। ਇੱਦਾਂ ਦੇ ਦੋਸ਼ ਪਰਿਵਾਰ ਦੇ ਉੱਤੇ ਲਗਾਏ ਜਾ ਰਹੇ ਸੀ, ਜਿਸ ਤੋਂ ਬਾਅਦ ਮਾਂ ਇਹ ਖਬਰਾਂ ਦੇਖ ਕੇ ਪੂਰੀ ਤਰ੍ਹਾਂ ਦੁਖੀ ਹੋ ਜਾਂਦੀ ਹੈ ਤੇ ਹਮਦਰਦੀ ਦੇ ਵਿੱਚ ਜਦੋਂ ਉਹ ਭੁੱਬਾ ਮਾਰ ਕੇ ਰੋਂਦੀ ਹੈ ਤਾਂ ਉਹ ਕਹਿੰਦੀ ਹੈ ਕਿ ਹਾਂ ਲੋਕੋ, ਮੇਰੀ ਹੀ ਨੂੰਹ ਨੇ ਕਤਲ ਕੀਤਾ ਹੈ, ਮੇਰੇ ਪੁੱਤ ਨੂੰ ਮਰਵਾਇਆ ਹੈ, ਤੁਹਾਨੂੰ ਦੱਸੋ ਸਾਡੇ ਤੋਂ ਕੀ ਲੈਣਾ ਦੇਣਾ ਹੈ, ਮੇਰਾ ਪੁੱਤ ਤੁਰ ਗਿਆ, ਮੇਰੀ ਪਤਨੀ ਦਾ ਘਰ ਵਾਲਾ, ਪਰ ਤੁਹਾਨੂੰ ਲੋਕਾਂ ਨੂੰ ਗੱਲਾਂ ਬਣਾਉਣੀਆਂ ਆ ਰਹੀਆਂ ਹਨ। ਕਦੇ ਕਹਿੰਦੇ ਹਨ ਚਿੱਟੇ ਰੰਗ ਦਾ ਸੂਟ ਪਾਇਆ, ਕਦੇ ਕਹਿੰਦੇ ਹਨ ਫੁੱਲ ਬੂਟੀਆਂ ਵਾਲਾ ਸੂਟ ਪਾਇਆ।
ਇਹ ਗੱਲਾਂ ਨੂੰ ਲੈ ਕੇ ਰੋ ਰੋ ਕੇ, ਭੁੱਬਾਂ ਮਾਰ ਕੇ, ਦੁਖੀ ਹੋ ਕੇ ਮਾਂ ਇਹ ਕਹਿੰਦੀ ਹੈ ਕਿ ਹਾਂ, ਮੇਰੀ ਮਾਂ ਨੇ ਹੀ ਕਤਲ ਕੀਤਾ ਹੈ, ਤੁਹਾਨੂੰ ਜੋ ਕਰਨਾ ਹੈ ਕਰ ਲਵੋ। ਪਰ ਦੋਸਤੋ, ਉਹ ਮਾਂ ਅੰਦਰੋਂ ਟੁੱਟ ਕੇ ਇਹ ਗੱਲਾਂ ਕਹਿੰਦੀ ਹੈ ਕਿ ਨਾ ਕਿ ਇਹ ਅਸਲ ਸੱਚਾਈ ਹੈ। ਮਾਂ ਦਾ ਦਿਲ, ਮਾਂ ਦਾ ਕਲੇਜਾ ਫਟ ਚੁੱਕਿਆ ਹੈ। ਇਸ ਲਈ ਤੁਹਾਨੂੰ ਬੇਮੂਰਖ ਲੋਕਾਂ ਨੂੰ ਜਿਹੜੇ ਇਹ ਗੱਲਾਂ ਕਰਦੇ ਹਨ ਕਿ ਪਤਨੀ ਨੇ ਮਰਵਾਇਆ ਹੈ, ਮਾਂ ਨੇ ਮਰਵਾਇਆ ਹੈ, ਜਾਂ ਹੋਰ ਲੋਕਾਂ ਦੇ ਪਰਿਵਾਰਕ ਮੈਂਬਰਾਂ ਉੱਤੇ ਦੋਸ਼ ਲਗਾਉਂਦੇ ਹਨ, ਇਹ ਦੋਸ਼ ਬਿਲਕੁਲ ਵੀ ਨਾ ਲਗਾਓ। ਮਾਂ ਨੇ ਇਹ ਪਹਿਲਾਂ ਸਾਫ਼ ਬਿਆਨ ਦੇ ਦਿੱਤਾ ਹੈ ਕਿ ਉਸ ਦਾ ਐਕਸੀਡੈਂਟ ਹੋਇਆ ਹੈ, ਕੋਈ ਸਾਜ਼ਿਸ਼ ਨਹੀਂ, ਨਾ ਦੋਸਤਾਂ ਨੇ ਮਰਵਾਇਆ, ਨਾ ਪਤਨੀ ਨੇ, ਨਾ ਬੱਚਿਆਂ ਨੇ, ਨਾ ਕਿਸੇ ਹੋਰ ਨੇ। ਇਸ ਲਈ ਦੋਸਤੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਰਿਵਾਰ ਦੇ ਨਾਲ ਖੜੋ, ਦੁੱਖ ਦਾ ਸਮਾਂ ਹੈ, ਸਹਾਰਾ ਬਣੋ, ਅਫਵਾਹਾਂ ਨੂੰ ਛੱਡੋ ਤੇ ਕਿਸੇ ਦੇ ਉੱਤੇ ਇਲਜ਼ਾਮ ਲਗਾਉਣੇ ਬੰਦ ਕਰੋ। ਇਹ ਗੱਲ ਕਲੀਅਰ ਹੈ ਕਿ ਐਕਸੀਡੈਂਟ ਹੋਇਆ ਹੈ, ਕੋਈ ਅਫਵਾਹ ਕਿ ਕੋਈ ਵੀ ਸਾਜ਼ਿਸ਼ ਕਿਸੇ ਵੱਲੋਂ ਨਹੀਂ ਰਚੀ ਗਈ। ਤੇ ਦੋਸਤੋ, ਜੇਕਰ ਤੁਹਾਨੂੰ ਇਹ ਸਹੀ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।